एमएसपी से कितना नीचे बिक रही है क्या प्रोडक्शन है किस तरीके का पूरी जो कैलकुलेशन का भी जो हमारा फॉर्मूला था वो हमने बातचीत की टेबल पर रखा और हमने अपने तथ्य बड़ी जिम्मेदारी के साथ ये रखे कि अगर सरकार की नीति और नियत साफ हो तो 25 से तीस हजार करोड़ रुपया सालाना खर्चे में एमएसपी गारंटी कानून बनाया जा सकता है केंद्र सरकार के मंत्रियों ने कहा कि जो तथ्य जो फैक्ट्स जो डाटा आप लोगों ने रखा है आप इसकी पूरी एक कॉपी और इस पर एक नोट बना के हमें उपलब्ध कराइए हम भी अपने एक्सपर्ट्स के साथ इस पर चर्चा करना चाहते हैं पूरी डिटेल्ड डिस्कशन करना चाहते हैं और डिटेल्ड डिस्कशन के बाद आपके साथ वो पूरी चर्चा करने के बाद हम बैठना चाहते हैं मीटिंग करना चाहते हैं उसके लिए जो अगली तारीख तय करी गई है वो 19 मार्च की तय करी गई है यह भी चर्चा हुई कि भाई मीटिंग जल्दी करी जाए तो उस पर उन्होंने कहा कि जो आप फैक्ट्स देंगे जो अगले एक हफ्ते के अंदर अंदर दोनों मोर्चे पूरे फैक्ट्स मुहैया करा देंगे पूरे तथ्य पूरा डाटा मुहैया करा देंगे उसके बाद उन्होंने कहा कि हमें भी अपने एक्सपर्ट से पूरी विस्तार से चर्चा करनी है इसीलिए हमें समय चाहिए तो इसीलिए उन्नीस मार्च को अगली बैठक रखी गई है हमने ये भी सारे फैक्ट्स रखे कि किस तरीके से अगर मार्केट प्राइस सपोर्ट की बात करें तो पूरी दुनिया में सबसे नेगेटिव मार्केट सप, सपोर्ट जिन किसानों को दिया जाता है जिस देश में भारत उनमें से एक है माइनस अट्ठाइस परसेंट से भी ज्यादा नेगेटिव सपोर्ट दिया जाता है ये सारी बातें आज विस्तार से रखी और हम अगले सात दिनों के अंदर अंदर एक हफ्ते के अंदर अंदर सारे तथ्य सेंट्रल गवर्नमेंट के पास सारे डॉक्यूमेंट सहित हम भेज देंगे मेरा निवेदन है आदरणीय श्रवण सिंह पंदेर जी बात बादल पहले एक सवाल जवाब हो हाँ देखो ਜਿਵੇਂ ਤੁਸੀਂ ਸਾਰੇ ਜਾਣਦੇ ਜੇ ਸਾਰੇ ਪੱਤਰਕਾਰ ਭਾਰੀ ਚਾਹੀਦਾ ਧੰਨਵਾਦ ਕਰਦੇ ਆਂ ਵੀ 374 ਦਿਨ ਹੋ ਗਏ ਮੋਰਚੇ ਨੂੰ ਚਲਦਿਆ ਹੋਇਆ ਆਂ ਅਰੇ ਲਗਭਗ 6ਵਾਂ ਦੌਰ ਸੀਗਾ ਮੀਟਿੰਗ ਦਾ ਜਿੱਚ ਤਿੰਨ ਮੰਤਰੀ ਕੇਂਦਰ ਦੇ ਤਿੰਨ ਪੰਜਾਬ ਦੇ ਤੇ ਹੋਰ ਵੱਡੇ ਅਧਿਕਾਰੀ ਸ਼ਾਮਿਲ ਸੀਗੇ ਔਰ ਦੇਖੋ ਜਿੱਥੋਂ ਤੱਕ ਕੇਂਦਰ ਦਾ ਸਵਾਲ ਆ ਉਹ ਆਪਣੀਆਂ ਜਿਹੜੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ ਜਿਵੇਂ ਪੀਐਮ ਆਸ਼ਾ ਭਾਵੰਤਰ ਬਜਟ ਵਿੱਚ ਪੈਸਾ ਕਿੰਨਾ ਰੱਖਿਆ ਆਪਣੇ ਤੌਰ ਤੇ ਆਪਣਾ ਸਪਸ਼ਟੀਕਰਨ ਦਿੰਦੇ ਰਹੇ ਆ ਅਸੀਂ ਇੱਕ ਹੈ ਠੀਕ ਹੈ ਆਪਣੀ ਜਗ੍ਹਾ ਆਪਣੇ ਥਾਂ ਆ ਵੀ ਤੁਸੀਂ ਕਿਸਾਨਾਂ ਨੂੰ ਸਬਸਿਡੀ ਕੀ ਦੇ ਰਹੇ ਹੋ ਤੁਸੀਂ ਕਿੱਥੇ ਟਰਾਂਸਪੋਰਟਰ ਦਾ ਖਰਚਾ ਕਿੱਥੇ ਦੇ ਰਹੇ ਹੋ ਤੁਸੀਂ ਕਹਿੰਦੇ ਹੋ ਵੀ ਦਾਲਾਂ ਤੇ ਤੇਲਾਂ ਤੇ ਕਪਾਹ ਤੇ ਨਵਾਂ ਮਿਸ਼ਨ ਟੈਕਨੀਕਲ ਦਾ ਲੈ ਕੇ ਆ ਰਹੇ ਆ ਬਹੁਤ ਕੁਝ ਕਿਹਾ ਤੁਸੀਂ ਪੈਸਾ ਤਾਂ ਖੇਤੀ ਤੇ ਸੈਕਟਰ ਤੇ ਉਹਨਾਂ ਦੇ ਕਹਿਣ ਮੁਤਾਬਕ ਦੇ ਰਹੇ ਹੋ ਪਰ ਜੋ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਦਰਦ ਆ ਜੋ ਹੇਠਾ ਡਿਮਾਂਡ ਆ ਜੋ ਪਾਲਿਸੀਆਂ ਤੁਹਾਡੀਆਂ ਬਣੀਆਂ ਹੋਈਆਂ ਉਹ ਕਿਸਾਨਾਂ ਦੇ ਹੱਕ ਪੂrti ਨਹੀਂ ਕਰਦੀਆਂ ਹੈਗੀਆਂ ਅਸੀਂ ਤੁਹਾਨੂੰ ਕਿਸਾਨਾਂ ਦਾ ਦਰਦ ਦੱਸਣਾ ਚਾਹੁੰਦੇ ਆ ਅਰ ਇਸ ਕਰਕੇ ਕਹਿੰਨੇ ਆ ਵਿਦੇਸ਼ ਦੀ ਪਾਰਲੀਮੈਂਟ ਜਿਹੜੀ ਕਿਸਾਨਾਂ ਦੀ ਪੈਦਾਵਾਰ ਆ ਉਹ ਫਸਲ ਦੀ ਗਰੰਟੀ ਕਰੇ ਵੀ ਉਹ ਮੰਡੀ ਵਿੱਚ ਘੱਟੋ ਘੱਟ ਰੇਟ ਜਿਹੜਾ ਤੁਸੀਂ ਐਮਐਸਪੀ ਦੇ ਰਹੇ ਹੋ ਉਹਦੇ ਤੇ ਲੀਗਲ ਗਰੰਟੀ ਕਾਨੂੰਨ ਬਣਾ ਕੇ ਪੱਕਾ ਕੀਤਾ ਜਾਵੇ। ਔਰ ਜਿਹੜੇ ਅਸੀਂ ਫੈਕਟ ਰੱਖੇ ਆ ਵੀ ਜਿਵੇਂ ਵੱਖ-ਵੱਖ ਮਹਿਰਾਂ ਦਾ ਮੰਨਣਾ ਵੀ ਜੇ 25000 ਕਰੋੜ ਜਾਂ ਸਮਥਿੰਗ ਇਹਦੇ ਨੇੜੇ ਤੇੜੇ ਪੈਸਾ ਲੱਗੇ ਤਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਇਆ ਜਾ ਸਕਦਾ। ਉਹਦੇ ਤਾਂ ਅਸੀਂ ਕਿਹਾ ਵੀ ਜਿਹੜਾ ਤੁਹਾਡਾ ਪਿਛਲੇ 5 ਸਾਲਾਂ 'ਚ ਤੁਸੀਂ ਤੁਹਾਡੀ ਫਾਈਨੈਂਸ ਮਿਨਿਸਟਰੀ ਨੇ ਐਗਰੀਕਲਚਰ ਮਿਨਿਸਟਰੀ ਨੂੰ ਜਿਹੜਾ ਫੰਡ ਦਿੱਤਾ ਵਾ ਉਹ 1 ਲੱਖ ਕਰੋੜ ਰੁਪਏ ਤੋਂ ਵੱਧ ਦਾ ਫੰਡ ਬਗੈਰ ਵਰਤਿਆਂ ਵਾਪਸ ਹੋ ਗਿਆ। ਉੱਤੇ ਉਹਨਾਂ ਦਾ ਕੋਈ ਜਵਾਬ ਨਹੀਂ ਸੀ। ਵੀ ਇੰਨਾ ਪੈਸਾ ਵੀ ਜਿਹੜਾ ਤੁਹਾਡੇ ਕੋਲ ਫੰਡ ਦੀ ਵੀ ਕਮੀ ਨਹੀਂ। ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਲਾਇਆ ਜਾਵੇ ਤੇ ਕੋਈ ਵੱਡਾ ਮਸਲਾ ਨਹੀਂ ਹੈਗਾ। ਚਲੋ ਜਦੋਂ ਸਾਰੀ ਗੱਲਬਾਤ ਹੋਈ ਅਸੀਂ ਜੋ ਉਹਨਾਂ ਨੇ ਕਿਹਾ ਮੰਤਰੀਆਂ ਨੇ ਹਰ ਪੱਖ ਤੋਂ ਤੱਥਾਂ ਸਮੇਤ ਤੱਥਾਂ ਸਮੇਤ ਉਹਨਾਂ ਸਰਕਾਰ ਦੇ ਪੋਰਟਲਾਂ ਤੋਂ ਹੀ ਜਿਹੜੀਆਂ ਸਰਕਾਰ ਦੀਆਂ ਖਰੀਦ ਏਜੰਸੀਆਂ ਨੇ ਜਿਹੜਾ ਖੇਤੀਬਾੜੀ ਮੰਤਰਾਲੇ ਆ ਜੈਪਸਾਏ ਦਾ ਡਾਟਾ ਜਾਂ ਹੋਰ ਡੇਟਾ ਉਹਨਾਂ ਚੋਂ ਸਾਰੀ ਉਹਨਾਂ ਦੀ ਡਿਟੇਲ ਦਿੱਤੀ ਕੋਈ ਆਪਣਾ ਨਹੀਂ ਹੈ ਸਾਡਾ ਉਹਨਾਂ ਦਾ ਡਾਟਾ ਉਹਨਾਂ ਨੇ ਗਾੜੀ ਰੱਖਿਆ ਵੀ ਤੁਸੀਂ ਥੋੜੇ ਸਰਕਾਰ ਦਾ ਡਾਟਾ ਵਾ ਮੈਨੂੰ ਲੱਗਦਾ ਉਹ ਕੰਡੈਮਨਡ ਵੀ ਨਹੀਂ ਕਰਕੇ ਗਏ ਪਰ ਇਸ ਕਰਕੇ ਇਹ ਮੀਟਿੰਗ ਲੰਮੀ ਪਈ ਵੀ ਤੁਸੀਂ ਅਸੀਂ ਇੱਕ ਹਫਤੇ ਦੇ ਵਿੱਚ ਵਿੱਚ ਉਹ ਸਾਰਾ ਡਾਟਾ ਜਿਹੜਾ ਵਾ ਉਹ ਉਹਨਾਂ ਨੂੰ ਮੁਹੱਈਆ ਕਰਵਾ ਦਾਂਗੇ ਤੇ ਕਿਉਂਕਿ ਕਹਿੰਦੇ ਆ ਵੀ ਅਸੀਂ ਆਪਦੇ ਐਕਸਪਰਟ ਨਾਲ ਮੰਤਰੀ ਕਹਿੰਦੇ ਅਸੀਂ ਖੁਦ ਸਟੱਡੀ ਕਰਾਂਗੇ ਫਿਰ ਅਸੀਂ ਤੁਹਾਨੂੰ ਗੱਲ ਕਰ ਸਕਾਂਗੇ ਇਸ ਕਰਕੇ ਉਹਨਾਂ ਨੇ ਸਮਾਂ ਇਹਨੂੰ ਲੰਮਾ ਲਿਆ ਵੀ ਸਾਨੂੰ ਸਮਾਂ ਦੇ ਦਿਓ ਔਰ ਉਹਦੇ ਵਾਸਤੇ ਵੀ ਜਿਹੜਾ ਸਾਡਾ ਮੰਗ ਸੀ ਪੀ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਦੇ ਵਿੱਚ ਕੇਂਦਰ ਦਾ ਕੀ ਕਟਜੂਗਾ ਇਸ ਤੇ ਚਰਚਾ ਕਰ ਲਓ ਅਸੀਂ ਉਹਦੇ ਫਾਇਦੇ ਗਿਣਾ ਰਹੇ ਹਾਂ ਕਿ ਪੂਰੇ ਦੇਸ਼ ਦੇ ਕਿਸਾਨ ਦਾ ਖੁਦਕੁਸ਼ੀਆਂ ਦਾ ਰਾਹ ਖਤਮ ਹੋ ਜਾਊਗਾ ਉਹਨੂੰ ਜਿਹੜਾ ਘੱਟੋ ਘੱਟ ਰੇਟ ਮਿਲਣ ਦੀ ਗਰੰਟੀ ਹੋਜੂਗੀ ਆ ਜਦੋਂ ਕਿਸਾਨਾਂ ਮਜ਼ਦੂਰਾਂ ਕੋਲੇ ਹੇਠਾਂ ਪੈਸਾ ਜਾਊਗਾ ਤੇ ਬਾਜ਼ਾਰ ਦੇ ਵਿੱਚ ਵੀ ਖਰੀਦ ਸ਼ਕਤੀ ਵਧੂਗੀ ਅਸੀਂ ਦੱਸ ਰਹੇ ਹਾਂ ਅਸੀਂ ਕਹਿ ਵੀ ਤੁਸੀਂ ਦੱਸ ਦਿਓ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਨਾ ਕੇਂਦਰ ਦਾ ਕੀ ਕਾਟਾ ਹੈਗਾ ਚਰਚਾ ਬੇਸਿਕਲੀ ਜਿਵੇਂ ਬਨੂ ਕੁਆਰ ਨੇ ਕਿਹਾ ਇਸ ਮੁੱਦੇ ਤੇ ਪੂਰੀ ਕਨਸਲਟੇਸ਼ਨ ਕਰਦੀ ਰਹੀ ਉਹਨਾਂ ਇਹ ਨਹੀਂ ਕਿਹਾ ਵੀ ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਨੂੰ ਤਿਆਰ ਨਹੀਂ ਹੈਗੇ ਉਹਨਾਂ ਕਿਹਾ ਵੀ ਇਹ ਇੰਨੀ ਚਰਚਾ ਦੇ ਨਾਲ ਐਡਾ ਵੱਡਾ ਫੈਸਲਾ ਕੀਤਾ ਨਹੀਂ ਜਾ ਸਕਦਾ ਇਹਨੂੰ ਹੋਰ ਚਰਚਾ ਦੀ ਲੋਟ ਹੈਗੀ ਆ ਇਸ ਕਰਕੇ ਤੁਸੀਂ ਤੱਥ ਰੱਖੋ ਅਸੀਂ ਵੀ ਤੱਥਾਂ ਤੇ ਆਪਣੀ ਸਟੱਡੀ ਕਰਕੇ ਆਵਾਂਗੇ ਕਿ ਅਸੀਂ ਤੁਹਾਨੂੰ ਦੱਸਾਂਗੇ ਵੀ ਉਹਨਾਂ ਦਾ ਕੀ ਪੱਖ ਹੈਗਾ ਉਹ ਅਗਲੀ ਮੀਟਿੰਗ 'ਚ ਆਜੂਗਾ ਵੀ ਉਹ ਕੀ ਸੋਚਦੇ ਹੈਗੇ ਪੁੱਛ ਕਰ ਰਹੇ ਨਹੀਂ ਕਰ ਰਹੇ ਆ ਇੱਕ ਮਿੰਟ ਮੈਨੂੰ ਨਹੀਂ ਕਰ ਰਹੇ ਪਹਿਲਾਂ ਮੇਰੀ ਸੁਣ ਲਿਓ ਅਜੇ ਤਾਂ ਮੈਂ ਕੁਝ ਵੀ ਨਹੀਂ ਕਿਹਾ ਮੈਂ ਤਾਂ ਆਪਣੀ ਦੱਸ ਹੀ ਰਿਹਾ ਕਾਲੇ ਨਾ ਪਈ ਆਪਾਂ ਤਾਂ ਇੱਕ ਤਾਂ ਇਹ ਹੈ ਆ ਠੀਕ ਹੈ ਜੀ ਵੀ ਆਹ ਗੱਲ ਹੈਗੀ ਆ ਦੂਸਰਾ ਹੈਗਾ ਅਸੀਂ ਅੱਜ ਮੰਤਰੀਆਂ ਦੇ ਸਾਹਮਣੇ ਜਿਹੜੇ ਲੰਬੇ ਸਮੇਂ ਤੋਂ ਇਹ ਸੜਕਾਂ ਬੰਦ ਨੇ ਉਹਨਾਂ ਤੇ ਵੀ ਮੁੱਦਾ ਰੱਖਿਆ ਇਹ ਸੜਕ ਬੰਦ ਨਾਲ ਆਮ ਲੋਕਾਂ ਨੂੰ ਟਰਾਂਸਪੋਰਟਰਾਂ ਨੂੰ ਜਿਹੜੇ ਵਪਾਰੀ ਉਹਨਾਂ ਨੂੰ ਬਹੁਤ ਘਾਟਾ ਪੈ ਰਿਹਾ ਕੇਂਦਰ ਗੱਲਬਾਤ ਜਾਰੀ ਰੱਖੇ ਇਹਦੇ ਰਾਹ ਖੋਲੇ ਅਸੀਂ ਇਹ ਵੀ ਉਹਨਾਂ ਗੱਲ ਹੀ ਮੁੱਦਾ ਰੱਖਿਆ ਹੈਗਾ ਵਾ ਅਰ ਇਹਦੇ ਨਾਲ ਦੀ ਨਾਲ ਪੰਜਾਬ ਸਰਕਾਰ ਦੇ ਮੰਤਰੀ ਤੁਸੀਂ ਵੇਖਿਆ ਮਗਰੋਂ ਗਏ ਉਹਨਾਂ ਦੇ ਸਾਹਮਣੇ ਵੀ ਕੋਈ ਗੱਲਾਂ ਸੀ ਰੱਖੀਆਂ ਹੈਗੀਆਂ ਪੰਜਾਬ ਸਰਕਾਰ ਦੇ ਗਾੜੀ ਅਰ ਜਿਹੜਾ ਮੈਂ ਇੱਕ ਗੱਲ ਕੇਂਦਰਾ ਹੀ ਨਿਬੇੜਦਾ ਵੀ ਜਿਹੜਾ ਅਸੀਂ ਡਾਟਾ ਕੇਂਦਰ ਨੂੰ ਦੇਣਾ ਹੈਗਾ ਵਾ ਜਿਹੜਾ ਅਸੀਂ ਕਿ ਤੱਥ ਦੇਣੇ ਆ ਉਹਨਾਂ ਦਾ ਜਵਾਬ ਆ ਲਿਆ ਤਾਂ ਅਸੀਂ ਗੱਲ ਨੂੰ ਇਹ ਲੋਕਾਂ ਦੀ ਕਚਤਰੀ ਚ ਵੀ ਰੱਖਾਂਗੇ ਅਸੀਂ ਕਿਹੜੇ ਤੱਥ ਦੇ ਰਹੇ ਹਾਂ ਠੀਕ ਆ ਉਹਨਾਂ ਦਾ ਜਵਾਬ ਆ ਜੇ ਫਿਰ ਅਸੀਂ ਤੁਹਾਡੇ ਗਾੜੀ ਵੀ ਰੱਖਾਂਗੇ ਅਸੀਂ ਡਾਟਾ ਕੀ ਦੇ ਰਹੇ ਆ ਸਾਡੀ ਗੱਲ ਨੈਤਿਕ ਤੌਰ ਤੇ ਐਮਐਸਪੀ ਲੀਗਲ ਗਰੰਟੀ ਕਰਨ ਵਾਲੀ ਕਿਵੇਂ ਵਾਜਿਬ ਹੈਗੀ ਆ ਪੰਜਾਬ ਸਰਕਾਰ ਨੂੰ ਅਸੀਂ ਇਹ ਮੰਗ ਕੀਤੀ ਆ ਵੀ ਜਿਹੜਾ 24 ਨੂੰ ਇਹ ਸੈਸ਼ਨ ਸੱਦ ਰਹੇ ਨੇ ਵਿਧਾਨ ਸਭਾ ਦਾ ਇੱਕ ਤਾਂ ਉਹਦੇ ਵਿੱਚ ਜਿਹੜਾ ਸਾਡੀਆਂ 12 ਮੰਗਾ ਵਾਂ ਉਹ ਮੰਗਾਂ ਦੇ ਹੱਕ ਵਿੱਚ ਪੰਜਾਬ ਸਰਕਾਰ ਮਤਾ ਪਾਸ ਕਰੇ ਭਗਵੰਤ ਮਾਨ ਸਰਕਾਰ ਕਹਿੰਦੀ ਆ ਬੇਸੀ ਕਿਸਾਨਾਂ ਦੇ ਨਾਲ ਦੂਸਰਾ ਜਿਹੜਾ ਨਵਾਂ ਮੰਡੀਕਰਨ ਪਾਲਿਸੀ ਦਾ ਜਿਹੜਾ ਖਲੜਾ ਆਇਆ ਵਾ ਖੇਤੀਬਾੜੀ ਖਲੜਾ ਉਹਨੂੰ ਉਸ ਵਿਧਾਨ ਸਭਾ ਦੇ ਵਿੱਚ ਰੱਦ ਕੀਤਾ ਜਾਵੇ ਨਾਲ ਸ਼ਹੀਦ ਸੁਭਕਰਨ ਸਿੰਘ ਨੂੰ ਜਿਹੜਾ ਸ਼ਹੀਦੀ ਦਰਜਾ ਦੇਣਾ ਸੀਗਾ ਉਹੜਾ ਇਸ ਵਿਧਾਨ ਸਭਾ ਜਲਾਸ ਵਿੱਚ ਦਿੱਤਾ ਜਾਵੇ ਔਰ ਅਸੀਂ ਇਹ ਵੀ ਚਰਚਾ ਕਰਾਂਗੇ ਉਹਨਾਂ ਕੋਲੇ ਅਸੀਂ ਮੁੱਖ ਮੰਤਰੀ ਨੇ ਮੀਟਿੰਗ ਗਰਾਊਂਡ ਦੀ ਗੱਲ ਕਹੀ ਹੈ ਵੀ ਜਿਹੜੇ ਆਂ ਅੰਦੋਲਨ ਚੱਲ ਰਹੇ ਨਾ ਜਿਹੜੇ ਕੋ ਮਸਲੇ ਨੇ ਆਪਾਂ ਬਹਿ ਕੇ ਵਿਚਾਰਨਾ ਚਾਹੋਏ ਚਾਹੇ ਸ਼ਹੀਦਾਂ ਨੂੰ ਮਾਗਜ਼ਾ ਦੇਣ ਦਾ ਸਵਾਲ ਆ ਚਾਹੇ ਇੱਥੇ ਲੋਕਲ ਸੜਕਾਂ ਟੁੱਟ ਗਿਆ ਉਹਨਾਂ ਨੂੰ ਸਵਾਰਨ ਦਾ ਸਵਾਲ ਆ ਤਾਂ ਇਹ ਪੱਖ ਵੀ ਅਸੀਂ ਉਹਨਾਂ ਸਾਹਮਣੇ ਰੱਖਿਆ ਹੈਗਾ ਪੰਜਾਬ ਜਿਹੜੇ ਹੁਣ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਵਿਚਾਰ ਕੇ ਦੱਸਾਂ ਹਾਂਜੀ ਜੇ ਕੋਈ ਸਵਾਲ ਹੋ ਜਾਈ 25 ਤਰੀਕਾ ਜਿਹੜਾ ਦਿੱਲੀ ਕੂਚ ਸੀਗਾ ਵੀ ਅਗਰ ਕਾਟੇ ਕੇ ਦੇ ਦਿੱਤੀ ਜਾਂ ਰਹਿੰਦੀ ਹੈ ਤਾਂ ਫਿਰ ਹਾਂ ਦੇਖੋ ਉਹਦੇ ਬਾਰੇ ਦੋਵੇਂ ਫੋਰਨ ਸਵੇਰੇ ਫੈਸਲਾ ਕਰਕੇ 10 ਦਿਨਾਂ ਕੇ ਅਸੀਂ ਆ ਸਾਰੀ ਮੀਟਿੰਗ ਬਾਰੇ ਵਿਚਾਰ ਚਰ ਕੇ ਦੋਵੇਂ ਫੋਰਮ ਚਰਚਾ ਕਰਕੇ ਉਹਦੇ ਬਾਰੇ ਫੈਸਲਾ ਕਰਾਂਗੇ ਸਿੱਟਾ ਰਿਹਾ ਕਿ ਬੇਸਿੱਟਾ ਨਹੀਂ ਨਹੀਂ ਦੇਖੋ ਅਸੀਂ ਦੇਖੋ ਅਸੀਂ ਕਹਿ ਸਕਦੇ ਇਹਨੂੰ ਬੇਸਿੱਟਾ ਵੀ ਨਹੀਂ ਕਹਿਣਾ ਚਾਹੁੰਦੇ ਸਿੱਟਾ ਵੀ ਨਹੀਂ ਅਸੀਂ ਕਹਿੰਦੇ ਹਾਂ ਐਮਐਸਪੀ ਲੀਗਲ ਗਰੰਟੀ ਕਰਨ ਤੇ ਚਰਚਾ ਅੱਗੇ ਵਧੀ ਹੈਗੀ ਆ ਪੋਜ਼ਿਟਿਵ ਰੂਪ ਠੀਕ ਹੈ ਪਹਿਲੇ ਦਾ ਟਾਈਮ ਹੋਰ ਆਪਾਂ ਵਰਗੇ ਆ ਇਹ ਆਪਾਂ ਅੰਤ ਤੱਕ ਜਿਆਦਾ ਲੰਬਾ ਸਮਾਂ ਨਹੀਂ ਲੈ ਨਹੀਂ ਸਕਾਂ ਦੇਖਿਏ ਮੈਂ ਨਾ ਜਿਵੇਂ ਪਹਿਲੇ ਵੀ ਬਤਾਇਆ ਕਿ ਇਸ ਵਿਸ਼ੇ ਤੇ ਚਰਚਾ ਹੋਈ कि भाई इसको समय को जल्दी लाया जाए क्योंकि हम तो एक हफ्ते के अंदर सारे डॉक्यूमेंट भेज देंगे बाकी बाकी एक हफ्ते के अंदर वो स्टडी कर ले। लेकिन उन्होंने ये कहा कि भाई हमें पूरा विस्तृत चर्चा करनी है हमें भी अपने एक्सपर्टों के साथ स्टडी करनी है अपने सेक्रेटरी के साथ स्टडी करनी है मंत्रियों ने कहा कि हमें खुद भी वो सारे तथ्य देखने हैं क्योंकि जो उनके सामने वो तथ्य रखे गए कि किस किस तरीके से चीजें होंगी एक बीच में चर्चाएं जब सारी की सारी चली कैसे खर्चा होगा कैसे किस तरीके से होगा कितना फंड चाहिएगा पूरा डिटेल्ड डिस्कशन हुआ है तो हम ये नहीं चाहते कि भाई उनको ये कहने का कल को मौका मिले कि की हमें चर्चा कर हमें आपसी डिस्कशन करने के लिए पूरा समय नहीं दिया गया तो इसीलिए उन्नीस तारीख की ये मीटिंग रखी गई है हमारे तो दोनों फोरम चाहते हैं कि जल्द से जल्द हो तो उन्होंने समय मांगा है आपसी चर्चा करने के लिए उन्नीस तारीखे भी कोई विचार चर्चा हुई है कि खत्म करना चाह रहे हाँ स्टैंड करता हुआ ਤਾਰੀ ਗੱਲ ਉਹ ਜਿਵੇਂ ਦੀ ਤਵੇਂ ਹੈਗੀ ਆ ਉਹ ਜਿੱਨਾਂ ਚਿਰ ਆਪਣੀਆਂ ਮੰਗਾਂ ਤੇ ਕੋਈ ਠੋਸ ਨਿਕਲਦਾ ਨਹੀਂ ਹੈਗਾ ਉਹਨਾਂ ਚਿਰ ਜਿਉਂਦਾ ਤਿਉਂ ਰਹੂਗਾ